ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 9 ਨਗ ਬਾਈ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ 4 ਤਾਂ ਗਾਵਾਂ ਨੇ, ਇੱਕ ਦੋ ਤਾਂ ਤਾਜ਼ੀਆਂ ਸੂਈਆਂ ਨੇ ਤੇ ਇੱਕ ਤੋਕੜ ਆ ਗਈ ਤੇ ਇੱਕ ਗੱਭਣ ਵਹਿੜ ਆ ਤੇ 5 ਬਾਈ ਹੀਫਰ ਵੱਛੀਆਂ ਨੇ।
ਇੱਕ ਤੋਕੜ।
ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 81467 15312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਤੇ ਇੱਕ ਬੇਨਤੀ ਹੋਰ ਆ ਜੀ, ਸਾਡਾ ਕੰਮ ਹੁੰਦਾ ਸਿਰਫ ਵੀਡੀਓ ਬਣਾਉਣਾ, ਪਸ਼ੂ ਦੀ ਤਸੱਲੀ ਕਰਨਾ ਤੁਹਾਡਾ ਹੱਕ ਆ। ਜੇ ਕੋਈ ਸੂਇਆ ਵਾ ਉਹਨੂੰ ਆਪਦਾ ਦੋ ਚਾਰ ਡੰਗ ਚੋ ਲਓ ਤੇ ਜੇ ਕੋਈ ਗੱਭਣਾ ਨੂੰ ਆਪਦਾ ਚੈੱਕ ਕਰਵਾ ਲਓ। ਆਜੋ ਬਾਈ।
ਆਜੋ ਜੀ, ਇੱਥੇ ਕਰ ਲਓ ਸ਼ੁਰੂ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਬਾਈ।
ਨਾਮ ਚਮਕੌਰ ਸਿੰਘ ਹੈ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਤਪਾ।
ਤਹਿਸੀਲ ਤਪਾ ਜੀ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਬਾਈ?
ਨੇੜੇ ਤਪਾ ਵੀ 4 ਕਿਲੋਮੀਟਰ ਆ, ਪੱਖੋ ਕੈਂਚੀਆਂ 8 ਕਿਲੋਮੀਟਰ।
ਮੋਬਾਈਲ ਨੰਬਰ ਬੋਲ ਦਿਓ ਬਾਈ।
9684802102।
ਠੀਕ ਆ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ,
ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ?
ਇਹ ਤੀਸਰਾ ਸੂਆ ਜੀ, ਤੇ ਮੰਨ ਕੇ ਚੱਲੋ ਇਹਨੂੰ 12-13 ਦਿਨ ਹੋ ਗਏ ਸੂਈ ਨੂੰ।
ਠੀਕ ਆ,
ਆਹ ਬੱਸਾ ਇਹਦਾ ਵਿਚਾਲੇ।
ਬੱਚਾ ਬੱਸਾ।
ਹਾਂ ਜੀ, ਤੇ ਦੁੱਧ ਹੁਣ ਇਸ ਟਾਈਮ ਇਹਦੇ ਥੱਲੇ 16 ਲੀਟਰ ਤੋਂ ਬਾਹਰ ਬਾਹਰ ਆ।
ਠੀਕ ਆ, ਠੀਕ ਆ ਬਾਈ,
ਹਾਂ, 16 ਜਮਾ, ਅਗਲਾ ਚਾਰ ਟਾਈਮ ਭਾਵੇਂ ਕੰਡੇ ਤੇ ਧਰ ਲੇ।
ਠੀਕ ਆ।
ਹਾਂ, ਆਪਾਂ ਆਪਣੇ ਘਰ ਦੀ ਜ਼ਿੰਮੇਵਾਰੀ ਦੇ ਸਕਦੇ ਹਾਂ, ਜਦੋਂ ਆਪਣੇ ਗੇਟੋਂ ਬਾਹਰ ਆ ਆਪਾਂ ਜ਼ਿੰਮੇਵਾਰ ਨਹੀਂ ਬਾਈ, ਭਾਵੇਂ ਅਗਲੇ ਦੇ ਕਿਲੋ ਵੀ ਨਾ ਦੇਵੇ, ਆਪਣੇ ਇੱਥੇ ਪੰਜ ਡੰਗ ਮਿਲ ਲੇ ਭਾਵੇਂ ਅਗਲਾ।
ਠੀਕ ਆ, ਠੀਕ ਆ ਬਾਈ।
ਠੀਕ ਹੈ ਜੀ।
ਥਣ ਆਪਾਂ ਬਾਈ ਚੈੱਕ ਕਰਾਣਾ, ਬਹੁਤ ਸੋਹਣਾ ਥਣ ਲੱਗਾ, ਲੇਵਾ
ਸੀਲ ਠੰਡੀ, ਥਣਾ ਥੁਣਾ ਦੀ ਜਮਾ ਇੱਕ ਨੰਬਰ ਆ ਥਣਾ ਥੁਣਾ
ਹੀਟਿੰਗ ਵਾਲਾ ਲੇਵਾ ਬਾਈ, ਪੂਰੀ ਵਿੱਥੀ, ਪੂਰੀ ਵਿੱਥੀ ਦੇ ਬਾਈ ਥਣ ਲੱਗਿਆ ਹੋਇਆ।
ਵੀਰੇ, ਪੂਰੇ ਐ ਸੀਲ ਠੰਡੀ, ਥਣਾ ਥੁਣਾ ਦੀ ਤਾਂ ਜਮਾ ਆਪਣੀ ਗਾਰੰਟੀ ਆ। ਭੂਰ ਸ਼ਰਲਾ ਕੋਈ ਹੋਰ, ਉਹਦੀ ਆਪਣੀ ਜ਼ਿੰਮੇਵਾਰੀ।
ਠੀਕ ਆ। ਤੇ ਕੀ ਮੁੱਲ ਆ ਬਾਈ ਫਿਰ?
ਮੁੱਲ ਇਹਦਾ ਜੀ, ਮੁੱਲ ਭਾਵੇਂ ਦੇਖ 70 ਕਰਾ ਲਓ, ਕੁਛ ਕਰਾ ਲਓ, 62,000 ਰੁਪਏ।
ਠੀਕ ਆ, 62,000 ਰੁਪਇਆ।
ਹਾਂਜੀ ਹਾਂਜੀ
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਬਾਈ 62,000 ਰੁਪਇਆ, ਬੱਚਾ ਮਗਰ ਬੱਸਾ ਹਨਾ।
ਹਾਂਜੀ ਹਾਂ।
ਲੈ ਚੱਲ ਬਾਈ ਅੱਗੇ ਬਾਈ ਚਮਕੌਰ 2 ਨੰਬਰ
ਇਹ ਪਹਿਲਣ ਵੱਛੀ ਹੈ ਜੀ।
ਪਲੂਣ।
ਹਾਂਜੀ, ਸੂਈ ਨੂੰ ਇਹਨੂੰ ਅੱਜ, ਸੂਈ ਨੂੰ ਇਹਨੂੰ ਹਫਤਾ ਹੋ ਗਿਆ ਵੀਰੇ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ? ਠੀਕ ਆ,
ਉਹ ਬੱਸਾ ਇਹਦਾ ਪਰਲਾ।
ਬੱਚਾ ਬੱਚਾ ਇਹਦੇ ਮਗਰ ਵੀ ਬੱਸਾ।
ਹਾਂਜੀ ਹਾਂ, ਤੇ ਉਹ ਸੀਲ ਠੰਡੀ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਉਹ ਨਹੀਂ।
ਠੀਕ ਆ। ਕਿਆ ਬਾਤ ਆ, ਥਣ ਚੈੱਕ ਕਰਾਉਂਦੇ ਆ ਬਾਈ।
ਦੁੱਧ ਹੁਣ ਇਸ ਟਾਈਮ ਇਹਦੇ ਥੱਲੇ 16 ਲੀਟਰ ਜਿਵੇਂ
ਠੀਕ ਆ, 16 ਲੀਟਰ ਆ।
ਹਾਂਜੀ।
ਬਾਕੀ ਬਈ ਥਣ ਆਪਾਂ ਨੇੜੇ ਤੋਂ ਚੈੱਕ ਕਰਵਾ ਦਿੰਦੇ ਆ। ਥਣ ਚੈੱਕ ਕਰ ਲਓ ਬਾਈ, ਲੇਵਾ ਚੈੱਕ ਕਰ ਲਓ, ਫਿਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ ਆ ਬਾਈ, ਪੂਰੀ ਵਿੱਥੀ ਦੇ ਥਣ ਲੱਗੇ ਵੇ ਆ।
ਥੋੜੀਆਂ ਅੱਜ ਆਈਆਂ ਹੀ, ਅੱਜ ਇਹ ਤਾਂ ਹੀ ਉੱਪਰ ਆਇਆ ਕਰੀ ਜਾਂਦੀਆਂ।
ਕੀ ਮੁੱਲ ਆ ਬਾਈ ਇਹਦਾ ਫਿਰ?
ਮੁੱਲ ਵੀਰੇ ਇਹਦਾ ਲੈਣ ਦੇਣ 65,000 ਰੁਪਈਆ।
65,000 ਰੁਪਈਆ।
ਹਾਂਜੀ।
ਠੀਕ ਆ। ਅੱਗੇ ਬਾਈ 3 ਨੰਬਰ ਤੇ।
ਇਹ ਤੋਕੜ ਵਹਿੜ ਆ ਬਾਈ।
ਠੀਕ ਆ।
ਤੇ ਇਹਨੂੰ ਸੂਈ ਨੂੰ ਹੋ ਗਏ 3 ਮਹੀਨੇ, ਬੱਚਾ ਹੈ ਨਹੀਂ ਇਹਦਾ। ਦੁੱਧ ਹੈਗਾ 13 ਲੀਟਰ।
ਠੀਕ ਆ।
ਹਾਂਜੀ।
13 ਲੀਟਰ?
13।
ਲੇਵਾ ਬਾਈ ਚੈੱਕ ਕਰ ਲਓ, ਥਣ ਚੈੱਕ ਕਰਾ ਲੈਣਾ, ਬਹੁਤ ਸੋਹਣਾ ਥਣ ਆ। ਬਾਕੀ ਬਾਈ ਦੁੱਧ ਅਗਲੇ ਦੇ ਮੂਹਰੇ ਆਈ ਜਦੋਂ
ਹਾਂ, ਹਾਂ ਜੀ, ਹਾਂ। ਉਹਦਾ ਭਾਵੇਂ ਅਗਲਾ ਚਾਰ ਡੰਗ ਚੋ ਲੇ, ਊਂ ਸੀਲ ਠੰਡੀ ਆ, ਜਿਵੇਂ ਮਰਜ਼ੀ ਜਿੱਥੇ ਖੜਾ ਕੇ ਮਰਜ਼ੀ ਹੱਥ ਮਾਰੀ।
ਠੀਕ ਆ ਬਾਈ।
ਹਾਂ।
ਲੈ ਬਾਈ ਚੈੱਕ ਕਰਾ।
ਬਹੁਤ ਚੰਗਾ ਥਣ ਥੁਣ ਲੱਗਿਆ ਵੀਰੇ, ਸੀਲ ਠੰਡੀ ਬਹੁਤ ਆ ਗਈ।
ਕੀ ਮੁੱਲ ਆ ਫਿਰ ਇਹਦਾ ਬਾਈ?
ਮੁੱਲ ਇਹਦਾ 37,000 ਰੁਪਏ ਜੀ।
37,000?
ਹਾਂਜੀ।
ਠੀਕ ਆ, ਇਹਦਾ ਮੁੱਲ ਬਾਈ ਕਹਿੰਦਾ 37,000 ਰੁਪਈਆ। ਤੇ ਅੱਗੇ ਬਾਈ ਵੱਛੀਆਂ ਆ ਗਈਆਂ।
ਹਾਂਜੀ, ਵੱਛੀਆਂ।
ਕਿੰਨੇ ਕੁ ਟਾਈਮ ਦੀ ਵੱਛੀ ਆ ਬਾਈ ਆਹ ਚਾਰ ਨੰਬਰ?
ਵੱਛੀਆਂ ਵੀਰੇ ਆ ਤਾਂ ਸਾਰੀ 7-7, 8-8 ਮਹੀਨੇ ਦੇ ਬੱਚੀ ਆ ਖੀਰੇ। ਤੇ ਆਹ ਵੱਛੀ ਵੀ ਖੀਰੀ ਆ।
ਠੀਕ ਆ।
ਹਾਂ, ਆਪਾਂ ਦੰਦ ਪੱਟ ਕੇ ਵੀ ਦਿਖਾ ਦਿਆਂਗੇ। ਠੀਕ ਆ।
ਹੈ ਇੱਕੋ ਜਿਹੀਆਂ ਨਾ?
ਇੱਕੋ ਜਿਹੀਆਂ ਜੀ ਸਾਰੀਆਂ। ਆਹ ਵੱਛੀਆਂ ਦੀ ਕੁਆਲਿਟੀ ਚੈੱਕ ਕਰੇ ਜੀ ਬੰਦਾ, ਬਾਹਲੀਆਂ ਚੰਗੀਆਂ ਵੱਛੀਆਂ ਨਜਾਇਜ਼ ਜੀ।
ਫੇਸ ਚੈੱਕ ਕਰ ਲਓ ਬਾਈ, ਕਿਆ ਬਾਤ ਆ ਵੱਛੀਆਂ ਦੇ, ਹੈਨਾ?
ਝੋਲੀਆਂ ਝੋਲੀਆਂ। ਕਿਸੇ ਵੀ ਵੱਛੀ ਦੇ ਫੋਟ ਸਾਂਗ ਹੋਵੇ, ਆਪਾਂ ਗੱਡੀ ਦਾ ਕਿਰਾਇਆ ਵੀ ਦੇ ਦਾਂਗੇ ਅਗਲੇ।
ਠੀਕ ਆ।
ਹਾਂ।
ਬਾਈ ਕਹਿੰਦਾ ਕਿਸੇ ਵੀ ਵੱਛੀ ਦੇ ਬਾਈ ਫੋਟ ਸਾਂਗ ਹੋਈ, ਆਪਾਂ ਗੱਡੀ ਦਾ ਕਿਰਾਇਆ ਵੀ ਦੇ ਦਾਂਗੇ। ਬਾਕੀ ਬਾਈ
ਅਰੇ, ਹੈ ਨਾ, ਮੂੰਹ ਵੱਛੀਆਂ ਦੇ ਬਾਹਲੇ ਚੰਗੇ ਨਜਾਇਜ਼ ਜੀ। ਕਿਆ ਬਾਤ ਹੀ ਹੈ, ਕੰਨ ਕੁੰਨ ਐ।
ਥਣ ਸਾਰੀਆਂ ਦੇ ਬਾਈ ਚਾਰ ਚਾਰ?
ਚਾਰ ਚਾਰ ਜੀ।
ਠੀਕ ਆ। ਲੈ ਬਾਈ ਇਹਦੇ ਵੀ
ਕੋਈ ਫੋਟ ਸਾਂਗ ਨਹੀਂ ਕਿਸੇ ਦੇ ਵੀ।
ਕੀ ਮੁੱਲ ਰਹੂ ਬਾਈ ਜੋੜੇ ਦਾ ਹੋਊਗਾ ਫਿਰ?
ਮੁੱਲ ਵੀਰੇ 32,000 ਹੈ ਜੋੜੀ ਦਾ।
ਠੀਕ ਆ।
ਹਾਂ।
32,000 ਰੁਪਇਆ ਬਾਈ ਕਹਿੰਦਾ ਇਹਦਾ ਮੁੱਲ ਆ ਬਾਈ। ਅੱਗੇ ਇਹਦਾ ਵੀ ਜੋੜੀ ਦੀ ਹੋਊ ਬਾਈ?
ਹਾਂਜੀ।
ਇਹਦਾ ਵੀ ਜੋੜੀ ਦੀ ਹੋਊ?
ਨਾ ਨਾ, ਇਹ ਕੱਲੀ ਦਾ ਕਰਾਂਗੇ, ਇਹ ਕੱਲੀ ਦਾ ਕਰਾਂਗੇ ਜੀ।
ਠੀਕ ਆ।
ਹਾਂਜੀ।
ਮੁੱਲ ਬਾਈ ਕਹਿੰਦਾ ਬਾਈ 32,000, ਬਾਕੀ ਮਾਣ ਤਾਣ ਹੋ ਜੂ ਮੌਕੇ ਤੇ।
ਮਾਣ ਤਾਣ ਕਰ ਦਿਆਂਗੇ।
ਅੱਗੇ ਬਾਈ 6 ਨੰਬਰ ਬੱਚਾ ਆ।
ਹਾਂਜੀ, ਇਹ ਵੀ 5-6 ਮਹੀਨਿਆਂ ਦੇ ਬੱਚੇ ਹੀ ਆ ਹਜੇ।
ਠੀਕ ਆ।
ਤੇ ਕੁਆਲਿਟੀ ਕੁਆਲਿਟੀ ਬਹੁਤ ਚੰਗੀ ਹੈ ਇਹਦੀ ਵੀ ਬੱਚੇ ਦੀ।
5-6 ਮਹੀਨੇ ਬਾਈ ਕਹਿੰਦਾ ਇਹਦੀ ਉਮਰ ਆ। ਬਾਕੀ ਪਹਿਲਾਂ ਆਪਾਂ ਥਣ ਚੈੱਕ ਕਰਾ ਦਈਏ।
ਹਾਂਜੀ ਹਾਂ, ਥਣ ਚੈੱਕ ਕਰਾ ਹਾਂਜੀ ਹਾਂ।
ਕਿਆ ਬਾਤ ਆ ਬਾਈ, ਥਣ ਇਹਦੇ ਵੀ ਬਹੁਤ ਚੰਗਾ
ਤੇ ਦੇਖ ਇਹਦੇ ਮਾੜੇ ਮਾੜੇ ਸਿੰਗੀ ਜੀ ਜ਼ਰੂਰ ਆ, ਐਵੇਂ ਮਾੜੀ ਮਾੜੀ।
ਠੀਕ ਆ।
ਹਾਂ, ਕਿਉਂ ਇੱਥੇ ਆ ਕੇ ਅਗਲਾ ਵੀਡੀਓ ਚ ਨਾ ਪਤਾ ਲੱਗੇ, ਆਪਾਂ ਦੱਸਤਾ ਵੀ ਸਿੰਗੀ ਹੈਗੀ ਆ ਮਾੜੀ ਮਾੜੀ।
ਠੀਕ ਆ।
ਹਾਂ, ਉਹ ਬੱਚੇ ਦੀ ਕੁਆਲਿਟੀ ਕੁਆਲਿਟੀ ਬਾਹਲੀ ਆ ਬੱਚੇ ਦੀ।
ਚੈੱਕ ਕਰ ਲਓ ਬਾਈ, ਫੁੱਲ ਮਸਤੀ ਕਰਦੀ ਆ, ਹਨਾ?
ਹਾਂਜੀ ਹਾਂ।
ਤੇ ਕੀ ਮੁੱਲ ਆ ਇਹਦਾ ਫਿਰ?
ਮੁੱਲ ਇਹਦਾ 11,000।
11,000 ਰੁਪਏ?
ਹਾਂ।
ਠੀਕ ਆ। ਇਹਦਾ ਮੁੱਲ ਬਾਈ ਕਹਿੰਦਾ ਬਾਈ 11,000 ਰੁਪਿਆ।
ਤੇ ਜੇ ਕੋਈ ਇਕੱਠੀਆਂ ਲਊਗਾ ਬਾਈ, ਫਿਰ ਉਹ ਜਿਹਾ ਮਾਣ ਤਾਣ ਹੋ ਜੂ?
ਇਕੱਠੀਆਂ ਦਾ ਉਹੋ ਜਿਹਾ ਛੋਟ ਛੱਪਾ ਵੱਧ ਕਰ ਦਿਆਂਗੇ ਜੀ।
ਠੀਕ ਹੈ ਬਾਈ।
ਆਹ ਵੱਛੀ ਵੀ ਖੀਰੀ ਆ, ਇਹਦਾ ਐ ਮੰਨ ਕਬੂਤਰ ਦਾ ਬੱਚਾ ਹੀ ਆ ਜੀ।
ਠੀਕ ਆ।
ਹਾਂ।
ਕੱਦ ਬੇਲ ਬਹੁਤ ਆ ਹਨਾ?
ਬੇਲ ਬਈ ਖੀਰੀ ਆ, ਦੰਦੋਂ ਆਪਾਂ ਦੰਦ ਪੱਟ ਕੇ ਵੀ ਦਿਖਾ ਦਿਆਂਗੇ, ਚੈੱਕ ਕਰਾ ਦਿਆਂਗੇ।
ਕਿਆ ਬਾਤ ਆ, ਫੇਸ।
ਇਹੋ ਜਿਹੀ ਵੱਛੀ ਨਹੀਂ ਜੰਮਦੀ ਘਰ ਘਰ ਜੀ।
ਪਲੀ ਵੀ ਬਹੁਤ ਆ ਹਨਾ?
ਬਾਹਲੀ ਚੰਗੀ ਆ ਜੀ, ਨਜਾਇਜ਼।
ਚਾਰ ਹੀ ਬਾਈ ਥਣ ਆ, ਪੂਰੀ ਵਿੱਥੀ ਤੇ।
ਬਾਹਲਾ ਮੋਟਾ ਮੋਟਾ ਥਣ ਲੱਗਿਆ ਵਾ।
ਕਿਆ ਬਾਤ ਆ ਬਾਈ। ਖੜਨੀ ਖੜਨੀ ਚੈੱਕ ਕਰ ਲਓ ਵੱਛੀ ਦੀ, ਪੱਧਰ ਬਹੁਤ ਆ ਹਨਾ?
ਕਿਆ ਬਾਤ ਹੀ ਆ ਵੀਰੇ, ਇਹੋ ਜਿਹੇ ਬੱਚੇ ਬਹੁਤ ਘੱਟ ਨਿਕਲਦੇ ਆ।
ਕੀ ਮੁੱਲ ਆ ਫਿਰ ਇਹਦਾ?
ਇਹਦਾ ਜੀ 45,000 ਰੁਪਿਆ।
45,000?
ਹਾਂਜੀ।
ਮਾਣ ਤਾਣ ਹੋ ਜੂ?
ਮਾਣ ਤਾਣ ਕਰ ਦਿਆਂਗੇ, ਜਿੱਦੇ ਤਿਆਰ ਹੋ ਗਈ 1.5 ਲੱਖ ਦੀ ਆ।
ਠੀਕ ਆ। 45,000 ਰੁਪਇਆ ਮੁੱਲ ਆ ਬਾਈ ਕਹਿੰਦਾ ਇਹਦਾ, ਬਾਕੀ ਮੌਕੇ ਤੇ ਮਾਣ ਤਾਣ ਥੋੜਾ ਠੀਕ ਆ ਬਾਈ।
ਮਾਣ ਤਾਣ ਕਰ ਦਿਆਂਗੇ ਜੀ।
ਅੱਗੇ ਬਾਈ HF ਵੱਛੀ ਆ ਗਿਆ।
ਇਹ 8 ਨੰਬਰ ਤੇ।
ਠੀਕ ਆ।
8 ਨੰਬਰ।
8 ਨੰਬਰ ਹੈ। ਕਿੰਨੀ ਕੁ ਉਮਰ ਦਾ ਬਾਈ?
ਇਹ ਹੈਗੀ ਆ ਜੀ ਮੰਨ ਕੇ ਚੱਲ 16 ਮਹੀਨਿਆਂ ਦੀ।
ਠੀਕ ਆ।
ਹਾਂ।
ਇਹਦੀ ਉਮਰ ਹੈਗੀ ਆ ਬਾਈ ਕਹਿੰਦਾ ਬਾਈ 16 ਮਹੀਨੇ। ਚਮਕ ਬਹੁਤ ਆ ਹਨਾ?
ਚਮਕ ਚਮਕ ਬਹੁਤ ਆ ਜੀ।
ਬਾਕੀ ਲੰਮੀ ਲੰਮੀ ਬਾਈ ਚੈੱਕ ਕਰ ਲਓ, ਟੀਕੇ ਦੇ ਕਾਬਲ ਹੀ ਆ। ਥਣ ਬਹੁਤ ਚੰਗਾ ਹਨਾ?
ਹਾਂ ਹਾਂ, ਥਣ ਕਿਸੇ ਵੀ ਵੱਛੀ ਦੇ ਫੋਟ ਸਾਂਗ ਹੋਵੇ, ਆਪਾਂ ਕਿਰਾਇਆ ਡਬਲ ਦੇ ਦਾਂਗੇ ਜੀ।
ਠੀਕ ਆ ਬਾਈ। ਲੈ ਬਾਈ, ਥਣ ਚੈੱਕ ਕਰ ਲਓ, ਬਹੁਤ ਸੋਹਣਾ ਥਣ ਆ। ਇਹਦਾ ਬਾਈ ਕੀ ਮੁੱਲ ਆ? ਇਹਦਾ ਕੀ ਮੁੱਲ ਆ ਬਾਈ?
ਇਹਦਾ 16,000 ਰੁਪਏ ਜੀ।
16,000?
ਹਾਂ।
ਠੀਕ ਆ। ਇਹਦਾ ਮੁੱਲ ਬਾਈ ਕਹਿੰਦਾ 16,000। ਅੱਗੇ ਬਾਈ ਲਾਸਟ ਤੇ 9 ਨੰਬਰ।
ਇਹ ਵੀਰੇ ਤੋਕੜ ਗੱਭਣ ਆ। ਤੇ ਇਹ ਬਸ ਮੁੱਲ ਜਿੰਨਾ ਮਰਜ਼ੀ ਕਰਾ ਦਿਓ, 23,000 ਦੀ ਦੇਣੀ ਆ।
ਠੀਕ ਆ।
ਹਾਂਜੀ।
ਮੁੱਲ ਬਾਈ ਕਹਿੰਦਾ ਜਿੰਨਾ ਮਰਜ਼ੀ।
ਐ ਮੰਨ 5 ਮਹੀਨਿਆਂ ਦੀ ਗੱਭਣ ਹੋ ਗਈ ਜੀ ਇਹ।
ਠੀਕ ਆ ਬਾਈ।
ਇਹ ਆਪਾਂ ਪਿਛਲੀ ਵੀਡੀਓ 'ਚ ਵੀ ਪਾਈ ਸੀਗੀ। ਬੰਦੇ ਨੇ ਸਾਈ ਵੀ ਪਾਤੀ ਸੀ 1000 ਰੁਪਇਆ, ਮੁੜ ਕੇ ਬੰਦੇ ਨੇ ਫੋਨ ਨਹੀਂ ਚੱਕਿਆ।
ਠੀਕ ਆ।
ਵੀ ਵੀਰ ਉਹੀ ਉਹ ਕਰੇ ਜਿਹੜੇ ਨੇ ਆਉਣਾਗਾ, ਲੈ ਕੇ ਜਾਣੀ ਆ, ਮੇਰੀ ਹੁਣ ਉਹ ਚੋਂ ਵੀ ਰਖਾਤੀ ਇਹ।
ਠੀਕ ਆ ਬਾਈ।
ਹਾਂ, ਵੀ ਇੱਕ ਬੇਨਤੀ ਆ, ਕਿਸੇ ਵੀ ਜਾਨਵਰ ਦਾ ਸੌਦਾ ਹੋ ਗਿਆ, ਸਾਈ ਆਪਾਂ 5000 ਤੋਂ ਘੱਟ ਪਵਾਉਣੀ ਨਹੀਂ।
ਠੀਕ ਆ।
ਹਾਂ, ਕਿਉਂ ਕੱਲ ਨੂੰ ਬੰਦਾ ਪਾ ਕੇ 500 ਮੁੜ ਕੇ, ਸਾਰੀ ਵੀਡੀਓ 2 ਘੰਟਿਆਂ ਦਾ ਹੁੰਦਾ ਪ੍ਰੋਜੈਕਟ ਜੀ ਇਹ। 2 ਘੰਟਿਆਂ ਦੇ ਵਿੱਚ ਵਿੱਚ ਮਾਲ ਵਿਕ ਜਾਣਾ ਤੇ ਫਿਰ ਮੁੜ ਕੇ ਆਉਂਦਾ ਨਹੀਂ ਅਗਲਾ ਲੈਣ, ਫਿਰ ਉਹ ਗੱਲ ਦਾ ਉਹ ਨਹੀਂ ਹੁੰਦਾ।
ਠੀਕ ਹੈ ਬਾਈ।
ਹਾਂ।
ਨਗ ਸੀਗੇ ਬਾਈ ਕੋਲੇ 9 ਬਾਈ, 9 ਦੇ 9 ਹੀ ਦਿਖਾਤੇ ਜੀ। ਕਿਸੇ ਵੀ ਵੀਰ ਨੂੰ ਕੋਈ ਪਸੰਦ ਆਉਂਦਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।